ਸੋ ਦੋਸਤੋ, ਆਪਣੇ ਇਸ ਪਲੇਟਫਾਰਮ ਤੇ ਅਸੀਂ ਪਹਿਲੀ ਵਾਰ ਲਾਈਵ ਜਾ ਰਹੇ ਹਾਂ। ਸੋ ਉਮੀਦ ਕਰਦਾ ਕਿ ਕੋਈ ਟੈਕਨੀਕਲ ਪ੍ਰੋਬਲਮ ਨਾ ਆਵੇ। ਜੇ ਕੋਈ ਟੈਕਨੀਕਲ ਪ੍ਰੋਬਲਮ ਆ ਜਾਵੇ ਤਾਂ ਮਾਫ ਕਰ ਦਿਓ ਇਸ ਗੱਲ ਨੂੰ। ਤੇ ਮੈਂ ਇੱਕ ਵਾਰ ਚੈੱਕ ਕਰ ਲਾਂ ਕਿ ਅਸੀਂ ਲਾਈਵ ਸਹੀ ਤਰੀਕੇ ਨਾਲ ਹੋ ਗਏ ਹਾਂ ਜਾਂ ਫਿਰ ਨਹੀਂ ਹੋਏ ਹਾਂ। ਹਾਲੇ ਤੱਕ ਮੈਨੂੰ ਇਸ ਗੱਲ ਦੀ ਕਨਫਰਮੇਸ਼ਨ ਨਹੀਂ ਮਿਲੀ ਹੈ। ਉਮੀਦ ਕਰਦੇ ਹਾਂ ਕਿ ਠੀਕ ਤਰੀਕੇ ਨਾਲ ਲਾਈਵ ਹੋ ਗਏ ਹੋਵਾਂਗੇ, ਹੈ ਨਾ? ਤੇ ਹਾਂ, ਹੁਣ ਮੇਰੇ ਕੋਲ ਨੋਟੀਫਿਕੇਸ਼ਨ ਆਇਆ ਤੇ ਉਮੀਦ ਕਰਦੇ ਹਾਂ ਕਿ ਲਾਈਵ ਹੋ ਗਏ ਹੋਵਾਂਗੇ। ਬਾਕੀ ਖਬਰ ਕੀ ਹੈ, ਗੱਲ ਕੀ ਹੈ, ਜਿਸ ਕਰਕੇ ਅੱਜ ਅਸੀਂ ਲਾਈਵ ਆਏ ਹਾਂ, ਉਹ ਤੁਹਾਨੂੰ ਦੋਸਤੋ ਪਤਾ ਚੱਲ ਹੀ ਗਿਆ ਹੋਵੇਗਾ, ਹੈ ਨਾ? ਹਾਂਜੀ, ਸੋ ਲਾਈਵ ਠੀਕ ਤਰੀਕੇ ਨਾਲ ਹੋ ਗਿਆ, ਆਡੀਓ ਮੇਰੀ ਠੀਕ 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 ਤਰੀਕੇ ਨਾਲ ਆ ਰਹੀ ਹੈ। ਸੋ ਦੋਸਤੋ, ਤੁਹਾਨੂੰ ਸਭ ਨੂੰ ਪਤਾ ਚੱਲ ਹੀ ਗਿਆ ਹੋਵੇਗਾ ਕਿ ਯੂ ਟਰਨ ਲੈ ਲਿਆ ਗਿਆ ਹੈ ਅਨਮੋਲ ਗਗਨ ਮਾਨ ਵੱਲੋਂ, ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਇਸ ਗੱਲ ਨੂੰ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਵੱਲੋਂ ਮਨਾ ਲਿਆ ਗਿਆ ਹੈ ਅਨਮੋਲ ਗਗਨ ਮਾਨ ਨੂੰ। ਕੱਲ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਵਿਧਾਇਕੀ ਤੋਂ ਵੀ, ਤੇ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਮੈਂ ਸਿਆਸਤ ਵੀ ਛੱਡਣ ਦਾ ਐਲਾਨ ਕਰਦੀ ਹਾਂ। ਇਸ ਤੋਂ ਬਾਅਦ ਸਿਆਸੀ ਭੁਚਾਲ ਆ ਗਿਆ ਸੀ ਦੋਸਤੋ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ ਸੀ, ਤਰ੍ਹਾਂ ਤਰ੍ਹਾਂ ਦੀਆਂ ਕਿਆਸ ਅਰਾਈਆਂ ਲਗਾਈਆਂ ਜਾਣ ਲੱਗੀਆਂ ਸੀ ਬਈ ਇਹ ਹੋ ਜਾਊਗਾ, ਇਹ ਹੋ ਜਾਊਗਾ, ਇਹ ਨਵਾਂ ਕੈਂਡੀਡੇਟ ਆ ਜਾਊਗਾ, ਹੁਣ ਹੁਣ ਇੱਥੇ ਜ਼ਿਮਨੀ ਚੋਣ ਹੋਣੀ ਲਾਜ਼ਮੀ ਹੈ, ਬਈ ਹੋ ਹੀ ਜਾਊਗੀ ਜ਼ਿਮਨੀ ਚੋਣ, ਹੈ ਨਾ? ਕੈਂਡੀਡੇਟ ਵੀ ਲੋਕ ਦੱਸਣ ਲੱਗ ਪਏ ਸੀ ਕਿ ਇਹ ਕੈਂਡੀਡੇਟ ਹੁਣ ਆਮ ਆਦਮੀ ਪਾਰਟੀ ਦਾ ਹੋਊਗਾ ਖਰੜ ਦੀ ਜ਼ਿਮਨੀ ਚੋਣ ਲਈ, ਹੈ ਨਾ? ਇਸ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਆ ਰਹੀਆਂ ਸੀ ਤੇ ਮੈਂ ਕੱਲ ਇਸ ਖਬਰ ਨੂੰ ਜਾਣ ਬੁੱਝ ਕੇ ਸਕਿਪ ਕੀਤਾ ਸੀ। ਮੈਨੂੰ ਲੱਗਦਾ ਸੀ ਕਿ ਹਾਲੇ ਦੇਖਣਾ ਚਾਹੀਦਾ ਹੋਰ, ਹਾਲੇ ਹੋਰ ਦੇਖਣਾ ਚਾਹੀਦਾ ਹੈ ਕਿ ਕੁਝ ਨਵੀਂ ਡਿਵੈਲਪਮੈਂਟ ਹੋ ਸਕਦੀ ਹੈ, ਕਿਉਂਕਿ ਮੈਨੂੰ ਜੋ ਖਬਰਾਂ ਮਿਲ ਰਹੀਆਂ ਸੀ ਉਹ ਇਹੀ ਮਿਲ ਰਹੀਆਂ ਸੀ ਕਿ ਜਿਸ ਕੈਂਡੀਡੇਟ ਨੂੰ ਲੈ ਕੇ ਅਟਕਲਬਾਜ਼ੀਆਂ ਚੱਲ ਰਹੀਆਂ ਕਿ ਇਹ ਆਮ ਆਦਮੀ ਪਾਰਟੀ ਵਿੱਚ ਆ ਸਕਦੇ ਨੇ, ਇਹਨਾਂ ਕਰਕੇ ਅਨਮੋਲ ਗਗਨ ਮਾਨ ਨੇ ਸ਼ਾਇਦ ਅਸਤੀਫਾ ਦੇ ਦਿੱਤਾ ਹੈ ਇੱਕ ਫੌਰੀ ਗੁੱਸੇ ਵਜੋਂ। ਸੋ ਮੈਨੂੰ ਖਬਰਾਂ ਮਿਲ ਰਹੀਆਂ ਸੀ ਕਿ ਉਹ ਖਬਰਾਂ ਠੀਕ ਨਹੀਂ। ਜੋ ਉਹ ਕੈਂਡੀਡੇਟ ਨੇ, ਰਣਜੀਤ ਸਿੰਘ ਗਿੱਲ ਦੀ ਦੋਸਤੋ ਮੈਂ ਗੱਲ ਕਰ ਰਿਹਾ, ਰਣਜੀਤ ਸਿੰਘ ਗਿੱਲ ਜਿਨ੍ਹਾਂ ਨੇ ਅਕਾਲੀ ਦਲ ਛੱਡਿਆ ਹੈ, ਜਿਨ੍ਹਾਂ ਨੂੰ ਅਨਮੋਲ ਗਗਨ ਮਾਨ ਨੇ ਹਰਾਇਆ ਸੀ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਇਲੈਕਸ਼ਨ ਵਿੱਚ, ਉਹਨਾਂ ਬਾਰੇ ਗੱਲ ਚੱਲ ਰਹੀ ਸੀ ਕਿ ਇਹ ਆਮ ਆਦਮੀ ਪਾਰਟੀ ਹੁਣ ਜੁਆਇਨ ਕਰਨਗੇ, ਉਸ ਤੋਂ ਬਾਅਦ ਜ਼ਿਮਨੀ ਚੋਣ ਹੋਵੇਗੀ ਤੇ ਇਹ ਇੱਥੋਂ ਦੇ ਐਮਐਲਏ ਬਣ ਜਾਣਗੇ, ਹਨਾ? ਇਸ ਤਰ੍ਹਾਂ ਦੀ ਲਗਾਤਾਰ ਅਟਕਲਬਾਜ਼ੀਆਂ ਚੱਲ ਰਹੀਆਂ ਸੀ। ਪਰ ਮੈਨੂੰ ਜੋ ਖਬਰ ਮਿਲ ਰਹੀ ਸੀ, ਮੈਨੂੰ ਖਬਰ ਇਹੀ ਮਿਲ ਰਹੀ ਸੀ ਕਿ ਰਣਜੀਤ ਸਿੰਘ ਗਿੱਲ ਦੀ ਜੋ ਸਕੀਮ ਹੈ, ਜੋ ਗੱਲਬਾਤ ਉਹਨਾਂ ਦੀ ਚੱਲ ਰਹੀ ਹੈ, ਉਹ ਬੀਜੇਪੀ ਨਾਲ ਗੱਲਬਾਤ ਚੱਲ ਰਹੀ ਹੈ, ਹੈਨਾ? ਅੱਗੇ ਦੋਸਤੋ ਮੈਂ ਦੱਸੂਗਾ ਵੀ, ਸੋਰਸਸ ਕਾਫੀ ਨੇ, ਲੇਕਿਨ ਜੋ ਇੱਕ ਮੋਟਾ ਮੋਟਾ ਜੋ ਸੋਰਸ ਹੈ ਉਹ ਤੁਹਾਨੂੰ ਦਿਖਾ ਦੂੰਗਾ, ਹੈ ਨਾ? ਜ਼ਿਆਦਾ ਜੋ ਮੇਨ ਸੋਰਸ ਹੈ ਉਹ ਦੱਸਣੇ ਨਹੀਂ ਚਾਹੀਦੇ। ਤੇ ਗੱਲ ਇਹੀ ਹੈ ਕਿ ਅਨਮੋਲ ਗਗਨ ਮਾਨ ਹੁਣ ਆਮ ਆਦਮੀ ਪਾਰਟੀ 'ਚ ਬਰਕਰਾਰ ਰਹਿਣਗੇ ਤੇ ਉਹਨਾਂ ਨੂੰ ਮਨਾ ਲਿਆ ਗਿਆ ਹੈ, ਹੈ ਨਾ? ਤੇ ਡਿਕਲੇਅਰ ਕਿਸ ਨੇ ਕੀਤਾ ਹੈ? ਆਮ ਆਦਮੀ ਪਾਰਟੀ ਦੇ ਜੋ ਸੂਬਾ ਪ੍ਰਧਾਨ ਨੇ।
ਅਮਨ ਅਰੋੜਾ, ਉਹਨਾਂ ਨੇ ਇੱਕ ਟਵੀਟ ਕਰਕੇ ਡਿਕਲੇਅਰ ਕਰ ਦਿੱਤਾ ਹੈ ਕਿ ਬਈ ਅਨਮੋਲ ਗਗਨ ਮਾਨ ਨੂੰ ਮਨਾ ਲਿਆ ਗਿਆ ਹੈ, ਪਰਿਵਾਰਕ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਉਹਨਾਂ ਨਾਲ ਤੇ ਉਹ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਮੈਂਬਰ ਸੀ ਤੇ ਪਰਿਵਾਰ ਦਾ ਮੈਂਬਰ ਅੱਗੇ ਵੀ ਰਹਿਣਗੇ। ਸੋ ਇਹ ਤਸਵੀਰ ਦੋਸਤੋ ਸਭ ਕੁਝ ਬਿਆਨ ਕਰ ਰਹੀ ਹੈ, ਇਹ ਟਵੀਟ ਜੋ ਤੁਹਾਡੇ ਸਾਹਮਣੇ ਹੈ ਇਹ ਸਭ ਕੁਝ ਬਿਆਨ ਕਰ ਰਿਹਾ ਹੈ। ਤੇ ਬਾਕੀ ਦੋਸਤੋ ਤੁਹਾਨੂੰ ਹੋਰ ਅੱਗੇ ਮੈਂ ਤੁਹਾਨੂੰ ਗੱਲਾਂ ਦੱਸਦਾ। ਖੈਰ ਉਸ ਤੋਂ ਪਹਿਲਾਂ ਜੋ ਕੱਲ ਦਾ ਜੋ ਘਟਨਾਕ੍ਰਮ ਸੀਗਾ ਉਸ ਬਾਰੇ ਵੀ ਥੋੜੀ ਬਹੁਤ ਗੱਲ ਕਰਾਂਗੇ। ਜੋ ਕੱਲ ਇਹਨਾਂ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਆਈਆਂ ਸੀ ਉਹ ਕਿਸ ਤਰੀਕੇ ਨਾਲ ਚੀਜ਼ਾਂ ਨੂੰ ਬਿਆਨ ਕਰ ਰਹੀਆਂ ਸੀ, ਲੋਕ ਉਹਨਾਂ ਨੂੰ ਕਿਸ ਤਰੀਕੇ ਨਾਲ ਇੰਟਰਪ੍ਰੇਟ ਕਰ ਰਹੇ ਸੀ, ਉਹਨਾਂ ਸਭ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ, ਹੈ ਨਾ। ਤਾਂ ਕੱਲ ਦੋਸਤੋ ਜੋ ਪਹਿਲਾਂ ਅਨਮੋਲ ਗਗਨ ਮਾਨ ਦਾ ਬਿਆਨ ਆਇਆ ਸੀ, ਸੋ ਇੱਥੇ ਹੁਣ ਟੈਕਨੀਕਲ ਪ੍ਰੋਬਲਮ ਆ ਰਹੀ ਹੈ ਮੈਨੂੰ ਕਿ ਮੈਂ ਉਹਨਾਂ ਦਾ ਬਿਆਨ ਤੁਹਾਡੇ ਸਾਹਮਣੇ ਲੈ ਕੇ ਨਹੀਂ ਆ ਪਾ ਰਿਹਾ, ਹੈ ਨਾ। ਸੋ ਆਹ ਦੇਖ ਲਓ, ਅਨਮੋਲ ਗਗਨ ਮਾਨ ਦਾ ਇਹ ਕੱਲ ਦਾ ਬਿਆਨ ਸੀ ਦੋਸਤੋ। ਪਹਿਲਾਂ ਉਹਨਾਂ ਨੇ ਫੇਸਬੁੱਕ ਤੇ ਵੀ ਪੋਸਟ ਕਰ ਦਿੱਤਾ, ਟਵਿੱਟਰ ਤੇ ਵੀ ਪੋਸਟ ਆ ਗਈ ਉਹਨਾਂ ਦੀ ਕਿ ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ, ਹੈ ਨਾ। ਐਮਐਲਏ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਹੈ, ਸਪੀਕਰ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਹੈ ਤੇ ਨਾਲ ਦੀ ਨਾਲ ਸਿਆਸਤ ਵੀ ਛੱਡ ਦਿੱਤੀ ਹੈ, ਪਾਰਟੀ ਨੂੰ ਸ਼ੁਭ ਕਾਮਨਾਵਾਂ। ਤੇ ਇਹਦੇ ਵਿੱਚ ਦੋਸਤੋ ਇਹਨਾਂ ਦੀ ਇਸ ਗੱਲ ਦੇ ਵਿੱਚ ਹੀ ਇੱਕ ਤੰਜ ਸੀ, ਜੇ ਤੁਸੀਂ ਧਿਆਨ ਨਾਲ ਦੇਖੋਗੇ, ਧਿਆਨ ਨਾਲ ਦੇਖੋਗੇ ਇਹਨਾਂ ਨੇ ਜੋ ਗੱਲ ਲਿਖੀ ਹੈ, ਮੈਨੂੰ ਉਮੀਦ ਹੈ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਜੇ ਕੋਈ ਪਾਰਟੀ ਦਾ ਮੈਂਬਰ ਹੁੰਦਾ ਹੈ ਔਰ ਪਾਰਟੀ ਨਾਲ ਪੂਰੀ ਤਰੀਕੇ ਨਾਲ ਤਨਦੇਹੀ ਨਾਲ ਜੁੜਿਆ ਹੁੰਦਾ ਹੈ, ਉਹ ਉਮੀਦ ਸ਼ਬਦ ਨਹੀਂ ਵਰਤਦਾ ਦੋਸਤੋ, ਉਹ ਯਕੀਨ ਸ਼ਬਦ ਵਰਤਦਾ ਹੈ। ਜੇ ਅਨਮੋਲ ਗਗਨ ਮਾਨ ਦੇ ਤੁਸੀਂ ਪੁਰਾਣੇ ਬਿਆਨ ਸੁਣੇ ਹੋਣ ਹੋਣ ਹਨਾ, ਵਿਧਾਨ ਸਭਾ ਜਿਸ ਤਰ੍ਹਾਂ ਅਨਮੋਲ ਗਗਨ ਮਾਨ ਬੋਲੇ ਸੀ, ਉਹ ਬੋਲੇ ਸੀ ਕਿ ਸਾਡੀ ਪਾਰਟੀ ਜੇ ਪੰਜ ਸਾਲਾਂ ਵਿੱਚ ਓਨਾ ਵਿਕਾਸ ਨਾ ਕਰ ਪਾਈ ਜੋ ਤੁਸੀਂ ਸੱਤਰ ਸਾਲਾਂ ਵਿੱਚ ਕੀਤਾ ਹੈ, ਜਾਂ ਉਸ ਤੋਂ ਵੱਧ ਵਿਕਾਸ ਨਾ ਕਰ ਪਾਈ ਪੰਜ ਸਾਲਾਂ ਵਿੱਚ, ਤਾਂ ਮੈਂ ਰਾਜਨੀਤੀ ਛੱਡ ਦੇਵਾਂਗੀ। ਇਹ ਅਨਮੋਲ ਗਗਨ ਮਾਨ ਦਾ ਬਿਆਨ ਸੀ ਤੇ ਉਹਨਾਂ ਦਾ ਇਹ ਬਿਆਨ ਉਸ ਤੋਂ ਬਾਅਦ ਵਾਇਰਲ ਵੀ ਹੋਣ ਲੱਗ ਗਿਆ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ। ਤੇ ਇੱਥੇ ਦੋਸਤੋ ਉਮੀਦ ਸ਼ਬਦ ਵਰਤਿਆ, ਇੱਥੋਂ ਪਤਾ ਲੱਗ ਲੱਗਣ ਲੱਗ ਗਿਆ ਸੀ ਕਿ ਅਨਮੋਲ ਗਗਨ ਮਾਨ ਨਾਰਾਜ਼ ਹੈ ਦਰਅਸਲ ਆਪਣੀ ਪਾਰਟੀ ਤੋਂ। ਜੇ ਨਾਰਾਜ਼ ਨਾ ਹੁੰਦੀ ਉਹੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੁੰਦਾ, ਉਹੀ ਕੋਈ ਦਿੰਦਾ ਨਹੀਂ ਹੁੰਦਾ, ਹੈ ਨਾ। ਤਾਂ ਇਹਨਾਂ ਨੇ ਉਮੀਦ ਸ਼ਬਦ ਇੱਥੇ ਵਰਤਿਆ, ਪਹਿਲੀ ਗੱਲ। ਦੂਜੀ ਗੱਲ, ਰਣਜੀਤ ਸਿੰਘ ਗਿੱਲ ਜਿਨ੍ਹਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਅਕਾਲੀ ਦਲ ਛੱਡਿਆ, ਇਹਨਾਂ ਬਾਰੇ ਗੱਲਬਾਤ ਆ ਰਹੀ ਸੀ ਕਿ ਇਹ ਸ਼ਾਇਦ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲੈਣਗੇ ਤੇ ਉਸ ਤੋਂ ਬਾਅਦ ਇਹ ਇਹਨਾਂ ਦੀ ਥਾਂ ਤੇ ਕੈਂਡੀਡੇਟ ਇੱਥੇ ਬਣਨਗੇ, ਇੱਕ ਜ਼ਿਮਨੀ ਚੋਣ ਹੋਵੇਗੀ, ਹੈ ਨਾ। ਸੋ ਰਣਜੀਤ ਸਿੰਘ ਗਿੱਲ ਨੇ ਦੋਸਤੋ ਜੁਆਇਨ ਨਹੀਂ ਕੀਤਾ ਹੈ ਤੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਰਣਜੀਤ ਸਿੰਘ ਗਿੱਲ ਬੀਜੇਪੀ ਜੁਆਇਨ ਕਰ ਰਹੇ ਨੇ। ਸੋ ਵਿਕਰਮ ਮੇਰੇ ਨਾਲ ਇਸ ਟਾਈਮ ਜੁੜ ਗਏ ਨੇ ਦੋਸਤੋ। ਵਿਕਰਮ।
ਬਹੁਤ ਹੀ ਵਧੀਆ ਜਰਨਲਿਸਟ ਹੈ ਇਸ ਟਾਈਮ ਪੰਜਾਬ ਦੇ, ਮੇਰੇ ਛੋਟੇ ਭਰਾ ਨੇ। ਵਿਕਰਮ ਦਾ ਚੈਨਲ ਤੁਸੀਂ ਬੋਲਡ ਪੰਜਾਬ ਦੇਖਦੇ ਹੀ ਹੋਵੋਗੇ, ਹੈ ਨਾ। ਮੈਂ ਬਹੁਤ ਲੰਮੇ ਸਮੇਂ ਪੰਜਾਬ ਦੀ ਜੋ ਜਰਨਲਿਜ਼ਮ ਸੀ ਉਸ ਤੋਂ ਕੱਟਿਆ ਰਿਹਾ ਸੀ, ਉਹ ਹੁਣ ਦੁਬਾਰਾ ਆਇਆ। ਸੋ ਉਮੀਦ ਕਰਦੇ ਹਾਂ ਤੇ ਕੁਝ ਬਿਹਤਰ ਕਰਾਂਗੇ ਇਸ ਚੈਨਲ ਦੇ ਨਾਲ ਦੁਨੀਆ ਪੰਜਾਬ। ਬਾਕੀ ਤੁਹਾਡੇ ਸਾਰਿਆਂ ਦਾ ਸਹਿਯੋਗ ਮੈਨੂੰ ਲੱਗਦਾ ਹੈ ਮਿਲਦਾ ਰਹੇਗਾ। ਬਾਕੀ ਸਾਥੀ ਮੇਰੇ ਨਾਲ ਨੇ, ਵਿਕਰਮ ਵਰਗੇ ਛੋਟੇ ਭਰਾ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਹੈਨਾ। ਸੋ ਇਹ ਦੋਸਤੋ ਖਬਰਾਂ ਆ ਰਹੀਆਂ ਸੀ ਲਗਾਤਾਰ, ਕਈ ਤਰ੍ਹਾਂ ਦੀਆਂ ਅਟਕਲਬਾਜ਼ੀਆਂ ਹੋ ਰਹੀਆਂ ਸੀ ਔਰ ਮੈਂ ਤੁਹਾਨੂੰ ਦੱਸ ਰਿਹਾ ਲਗਾਤਾਰ ਕਿ ਬਈ ਇਹ ਜੋ ਇਹਨਾਂ ਦੇ ਟਵੀਟ ਸੀ, ਇਹਨਾਂ ਦੇ ਟਵੀਟ ਦੇ ਵਿੱਚੋਂ ਹੀ ਨਿਕਲ ਰਹੀ ਹੈ ਗੱਲ ਕਿ ਬਈ ਨਾਰਾਜ਼ ਸੀ ਅਨਮੋਲ ਗਗਨ ਮਾਨ ਬਹੁਤ ਜ਼ਿਆਦਾ। ਔਰ ਨਾਰਾਜ਼ਗੀ ਕਿਸ ਗੱਲ ਦੀ ਸੀ ਤੁਹਾਨੂੰ ਪਤਾ ਹੀ ਹੈ। ਦੋ ਹਜ਼ਾਰ ਬਾਈ ਵਿੱਚ ਜਦੋਂ ਇਹ ਜਿੱਤੇ, ਬਹੁਤ ਵੱਡੇ ਮਾਰਜਨ ਨਾਲ ਜਿੱਤੇ, ਫਿਰ ਇਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ, ਸਿੱਧਾ ਕੈਬਨਿਟ ਮਿਨਿਸਟਰ ਇਹਨਾਂ ਨੂੰ ਬਣਾ ਦਿੱਤਾ ਗਿਆ। ਪਰ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੂੰ ਕੈਬਨਿਟ ਮਿਨਿਸਟਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਹੈ ਨਾ। ਆਹ ਦੇਖੋ ਦੋਸਤੋ, ਇਹਨਾਂ ਨੇ ਅਸਤੀਫੇ ਤੋਂ, ਜੋ ਇਹਨਾਂ ਨੇ ਕੱਲ ਅਸਤੀਫੇ ਦਾ ਐਲਾਨ ਕੀਤਾ, ਅਸਤੀਫੇ ਤੋਂ ਤਿੰਨ ਦਿਨ ਪਹਿਲਾਂ ਤਾਂ ਇਹਨਾਂ ਨੇ ਕੇਜਰੀਵਾਲ ਨਾਲ ਮੁਲਾਕਾਤ ਕੀਤੀ ਸੀ ਔਰ ਇਸ ਮੁਲਾਕਾਤ ਵਿੱਚ ਹੀ ਦੋਸਤੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਕਿਸ ਤਰੀਕੇ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਸੀ। ਇਹਨਾਂ ਦੇ ਸ਼ਬਦਾਂ ਦਾ ਇਸਤੇਮਾਲ ਤੁਸੀਂ ਦੇਖੋ, ਉਸ ਤੋਂ ਬਿਲਕੁਲ ਨਹੀਂ ਲੱਗਦਾ ਸੀ ਕਿ ਇਹ ਅਸਤੀਫਾ ਦੇਣ ਜਾ ਰਹੇ ਨੇ, ਹੈਨਾ। ਇਹਨਾਂ ਨੇ ਇੱਥੇ ਦੇਖਿਆ, ਇਹਨਾਂ ਨੇ ਇੱਥੇ ਲਿਖਿਆ ਸੀਗਾ ਕਿ ਕੇਜਰੀਵਾਲ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਹੈ ਤੇ ਸਮਾਜ ਨੂੰ ਉੱਪਰ ਚੁੱਕਣ ਦਾ ਉਹਨਾਂ ਦਾ ਜੋ ਸੁਪਨਾ ਹੈ ਉਹ ਸਾਨੂੰ ਹਮੇਸ਼ਾ ਹੌਸਲੇ ਤੇ ਪ੍ਰੇਰਣਾ ਨਾਲ ਭਰ ਦਿੰਦਾ ਹੈ, ਹੈਨਾ। ਹੌਸਲੇ ਤੇ ਪ੍ਰੇਰਣਾ ਨਾਲ ਭਰੇ ਹੋਏ ਸੀ ਅਨਮੋਲ ਗਗਨ ਮਾਨ ਸਿਰਫ ਤਿੰਨ ਦਿਨ ਪਹਿਲਾਂ। ਸਿਰਫ ਤਿੰਨ ਦਿਨ ਵਿੱਚ ਇਹੋ ਜਿਹਾ ਕੀ ਹੋ ਗਿਆ ਸੀ? ਤਿੰਨ ਦਿਨ ਵਿੱਚ ਤਾਂ ਇਹੋ ਜਿਹਾ ਕੁਝ ਨਹੀਂ ਹੋ ਜਾਂਦਾ ਨਾ। ਦਰਅਸਲ ਗੱਲਬਾਤ ਤਾਂ ਪੁਰਾਣੀ ਚੱਲ ਰਹੀ ਸੀ। ਜਦੋਂ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੂੰ ਕੈਬਨਿਟ ਤੋਂ ਹਟਾ ਦਿੱਤਾ ਗਿਆ, ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਉਸ ਤੋਂ ਬਾਅਦ ਜੋ ਖਰੜ ਦੇ ਹਾਲਾਤ ਨੇ ਦੋਸਤੋ, ਜੇ ਖਰੜ ਦੇ ਹਾਲਾਤਾਂ ਬਾਰੇ ਤੁਸੀਂ ਸੁਣਿਆ ਹੋਵੇ, ਖਰੜ ਦੇ ਜੋ ਹਾਲਾਤ ਚੱਲ ਰਹੇ ਨੇ ਉਹ ਬਿਲਕੁਲ ਠੀਕ ਨਹੀਂ। ਵਿਕਾਸ ਪੱਖੋਂ ਮੈਂ ਗੱਲ ਕਰ ਰਿਹਾ, ਡਿਵੈਲਪਮੈਂਟ ਪੱਖੋਂ ਗੱਲ ਕਰ ਰਿਹਾ। ਖਰੜ ਦੇ ਕਿਸੇ ਵੀ ਤੁਸੀਂ ਇਲਾਕੇ ਦਾ ਨਾਮ ਲੈ ਲਓਗੇ ਤਾਂ ਉੱਥੇ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਦੋ ਦੋ ਸਾਲ ਹੋ ਗਏ ਨੇ ਸੜਕਾਂ ਪੱਟੀਆਂ ਪਈਆਂ, ਸੀਵਰੇਜ ਦਾ ਕੰਮ ਚੱਲ ਰਿਹਾ ਸੀ, ਪਰ ਸੀਵਰੇਜ ਦਾ ਕੰਮ ਇਸ ਤਰੀਕੇ ਨਾਲ ਚੱਲ ਰਿਹਾ ਸੀ ਜਿਵੇਂ ਤੁਸੀਂ ਲਾ ਲਓ ਕਿ ਕਛੂਆ ਚਾਲ ਚੱਲ ਰਿਹਾ ਹੋਵੇ ਨਾ, ਜੋ ਵੀ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਇਆ ਸੀਗਾ। ਦੋ ਦੋ ਸਾਲਾਂ ਤੋਂ ਸੜਕਾਂ ਪੱਟੀਆਂ ਪਈਆਂ, ਸੀਵਰੇਜ ਦਾ ਕੰਮ ਸ਼ੁਰੂ ਕੀਤਾ ਗਿਆ, ਪਰ ਸ਼ੁਰੂ ਕੀਤਾ ਪਰ ਨੇਪਰੇ ਚੜ੍ਹਿਆ ਹੀ ਨਹੀਂ, ਹੈ ਨਾ। ਤੇ ਲੋਕਾਂ ਨੇ ਧਰਨੇ ਲਾਣੇ ਸ਼ੁਰੂ ਕਰ ਦਿੱਤੇ ਸੀ। ਜੋ ਖਰੜ ਦੇ ਹਲਕੇ ਦੀ ਜੋ ਜਨਤਾ ਹੈ, ਜੋ ਆਵਾਮ ਹੈ, ਉਹ ਬਹੁਤ ਜ਼ਿਆਦਾ ਨਾਰਾਜ਼ ਨਜ਼ਰ ਆ ਰਹੀ ਸੀ, ਕਿਉਂਕਿ ਦੋਸਤੋ ਖਰੜ ਜੋ ਹਲਕਾ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦਾ ਸਾਥ ਦਿੰਦਾ ਰਿਹਾ। ਦੋ ਹਜ਼ਾਰ ਸਤਾਰਾਂ ਦਾ ਤੁਸੀਂ ਇਲੈਕਸ਼ਨ ਦੇਖੋਗੇ ਵਿਧਾਨ ਸਭਾ ਦਾ, ਉੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ, ਕੰਵਰ ਸੰਧੂ ਸਾਹਿਬ ਨੂੰ। ਬਟ ਕੰਵਰ ਸੰਧੂ ਸਾਹਿਬ ਦੀ ਫਿਰ ਆਮ ਆਦਮੀ ਪਾਰਟੀ ਨਾਲ ਨਾਰਾਜ਼ਗੀ ਹੋ ਗਈ, ਉਹ ਪਾਰਟੀ ਨੂੰ ਛੱਡ ਗਏ। ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਹਾਲਾਤ ਬਣੇ। ਫਿਰ ਲੋਕਾਂ ਨੇ ਦੋ ਹਜ਼ਾਰ ਬਾਈ ਵਿੱਚ ਫਿਰ ਤੋਂ ਜੋ ਬਹੁਤ ਤਗੜੀ ਇੱਕ ਲਹਿਰ ਚੱਲੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ, ਫਿਰ ਤੋਂ ਦੁਬਾਰਾ ਤੋਂ ਇਹਨਾਂ ਨੇ ਅਨਮੋਲ ਗਗਨ ਮਾਨ ਨੂੰ ਜਿਤਾਇਆ। ਪਰ ਉਸ ਤੋਂ ਬਾਅਦ ਵੀ ਖਰੜ ਹਲਕੇ ਦਾ ਉਸ ਤਰੀਕੇ ਨਾਲ ਵਿਕਾਸ ਨਹੀਂ ਹੋਇਆ ਜਿਸ ਤਰੀਕੇ ਨਾਲ ਲੋਕਾਂ ਨੂੰ ਉਮੀਦ ਸੀ। ਤੇ ਹੋਰ ਵੀ ਦੋਸਤੋ ਅੰਦਰ ਦੀਆਂ ਬਹੁਤ ਸਾਰੀਆਂ ਗੱਲਾਂ ਸੀ। ਦੋ ਹਜ਼ਾਰ ਚੌਵੀ ਵਿੱਚ ਜਦੋਂ ਇਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਅਨਮੋਲ ਗਗਨ ਮਾਨ ਨੂੰ ਲੱਗਦਾ ਸੀ ਕਿ ਇੱਕ ਤਾਂ ਮੇਰੇ ਇਲਾਕੇ ਵਿੱਚ ਕੰਮ ਵੀ ਨਹੀਂ ਹੋ ਰਿਹਾ, ਔਰ ਜਦੋਂ ਇਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਫਿਰ ਇਹ ਬਹੁਤ ਜ਼ਿਆਦਾ ਡੀਐਕਟੀਵੇਟ ਵੀ ਹੋ ਗਏ, ਇੱਕ ਤਰੀਕੇ ਨਾਲ ਬਹੁਤ ਜ਼ਿਆਦਾ ਪਿੱਛੇ ਹਟ ਗਏ। ਹਾਲਾਂਕਿ ਜੇ ਕੁਝ ਦਿਨ ਪਹਿਲਾਂ ਦੀ ਤੁਸੀਂ ਗੱਲ ਕਰੋ ਤਾਂ ਜਦੋਂ ਖਰੜ ਦੇ ਐਮਸੀ ਦੀ ਗੱਲਬਾਤ ਹੋਣੀ ਸੀ, ਖਰੜ ਦਾ ਨਵਾਂ ਐਮਸੀ ਬਣਨਾ ਸੀਗਾ, ਉਸ ਵਿੱਚ ਐਕਟਿਵ ਐਕਟਿਵ ਨਜ਼ਰ ਆਏ। ਖਰੜ ਖਰੜ ਦੇ ਨਵੇਂ ਜੋ ਐਮਸੀ ਦੀ ਐਮਸੀ ਪ੍ਰਧਾਨ ਦੀ ਜਦੋਂ ਚੋਣ ਹੋਣੀ ਸੀ, ਅੰਜੂ ਚੰਦਰ ਨਵੇਂ ਪ੍ਰਧਾਨ ਬਣੇ ਨੇ ਖਰੜ ਐਮਸੀ ਦੇ, ਤੇ ਉਹਨਾਂ ਦੀ ਚੋਣ ਵੇਲੇ ਕਾਫੀ ਐਕਟਿਵ ਨਜ਼ਰ ਆਏ ਸੀ। ਤੇ ਜਿਸ ਦਿਨ ਉਹਨਾਂ ਨੂੰ ਨਿਯੁਕਤ ਕੀਤਾ ਜਾਣਾ ਸੀ ਅੰਜੂ ਚੰਦਰ ਨੂੰ, ਉਸ ਦਿਨ ਅਨਮੋਲ ਗਗਨ ਮਾਨ ਦੇ ਨਾਲ Bhagwant Mann ਦੇ ਪਤਨੀ ਵੀ ਮੌਜੂਦ ਰਹੇ ਸੀ ਉਸ ਨਿਯੁਕਤੀ ਦੌਰਾਨ, ਅੰਜੂ ਚੰਦਰ ਦੀ ਜਦੋਂ ਨਿਯੁਕਤੀ ਹੁੰਦੀ ਹੈ ਖਰੜ ਐਮਸੀ ਦੇ ਪ੍ਰਧਾਨ ਦੇ ਵਜੋਂ। ਤੇ ਉਸ ਵੇਲੇ ਨਜ਼ਰ ਇਹ ਲੱਗ ਰਿਹਾ ਸੀ ਕਿ ਸ਼ਾਇਦ ਫਿਰ ਤੋਂ ਐਕਟਿਵ ਹੋਣਗੇ, ਕਿਉਂਕਿ ਕਾਫੀ ਇਹਨਾਂ ਨੇ ਵਾਅਦੇ ਕੀਤੇ ਉਸ ਵੇਲੇ ਕਿ ਖਰੜ ਦੇ ਡਿਵੈਲਪਮੈਂਟ ਲਈ ਅਸੀਂ ਬਹੁਤ ਸਾਰੀ ਚੀਜ਼ਾਂ ਲੈ ਕੇ ਆ ਰਹੇ ਹਾਂ, ਇੱਕ ਨਵਾਂ ਮਲਟੀਪਰਪਜ਼ ਸਟੇਡੀਅਮ ਖਰੜ ਵਿੱਚ ਉਸਾਰਿਆ ਜਾਵੇਗਾ, ਜੋ ਵੀ ਖਰੜ ਵਿੱਚ ਵਿਕਾਸ ਦੇ ਕੰਮ ਰੁਕੇ ਪਏ ਨੇ, ਸੀਵਰੇਜ ਦੇ ਕੰਮ ਰੁਕੇ ਪਏ ਨੇ, ਉਹ ਸ਼ੁਰੂ ਕਰਾਏ ਜਾਣਗੇ ਫਿਰ ਤੋਂ। ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਬਹੁਤ ਸਾਰੇ ਦਾਅਵੇ ਕੀਤੇ, ਪਰ ਉਸ ਤੋਂ ਬਾਅਦ ਲੱਗਦਾ ਫਿਰ ਤੋਂ ਗੱਲਾਂ ਨਹੀਂ ਬਣੀਆਂ। ਖਰੜ ਵਿੱਚ ਕਈ ਥਾਵਾਂ ਤੇ ਧਰਨੇ ਧੁਰਨੇ ਲੱਗਣ ਲੱਗ ਗਏ ਤੇ ਸ਼ਾਇਦ ਪਾਰਟੀ ਜੋ ਜੋ ਮੇਨ ਲੀਡਰਸ਼ਿਪ ਸੀ ਉਹ ਉਨੀ ਉਹਨਾਂ ਨਾਲ ਕਨਵਿੰਸ ਨਹੀਂ ਸੀ, ਤੇ ਉਧਰੋਂ ਅਨਮੋਲ ਗਗਨ ਮਾਨ ਵੀ ਨਾਰਾਜ਼ ਚੱਲ ਰਹੇ ਸੀ। ਗੱਲਾਂ ਇਹ ਚੱਲ ਰਹੀਆਂ ਵੀ ਇਹ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਇਹਨਾਂ ਇਹਨਾਂ ਉੱਤੇ ਕੁਝ ਐਲੀਗੇਸ਼ਨ ਵੀ ਲੱਗੇ ਸੀ ਦੋਸਤੋ ਅਨਮੋਲ ਗਗਨ ਮਾਨ ਦੇ ਉੱਤੇ, ਪਰ ਅਨਮੋਲ ਗਗਨ ਮਾਨ ਲਗਾਤਾਰ ਕਹਿੰਦੇ ਸੀ ਕਿ ਜੋ ਐਲੀਗੇਸ਼ਨ ਲੱਗ ਰਹੇ ਆ ਉਹ ਗਲਤ ਹੈ। ਉਹਨਾਂ ਨੇ ਭਰੀ ਸਟੇਜ ਦੇ ਉੱਤੋਂ ਕਹਿ ਦਿੱਤਾ ਸੀ, ਨਿਆ ਗਾਂਵ ਦੇ ਵਿੱਚ ਭਰੀ ਸਟੇਜ ਤੋਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਬਈ ਮੇਰਾ ਨਾਮ ਇਸਤੇਮਾਲ ਕਰਕੇ ਕੁਝ ਜੋ ਅਧਿਕਾਰੀ ਨੇ ਉਹ ਰਿਸ਼ਵਤਖੋਰੀ ਦਾ ਕੰਮ ਕਰ ਰਹੇ ਨੇ ਤੇ ਉਹ ਸੁਧਰ ਜਾਣ। ਉਹ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਅਨਮੋਲ ਗਗਨ ਮਾਨ ਨੇ। ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ ਕਿ ਜੋ ਮੇਰੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ ਉਹ ਸਹੀ ਨੇ, ਔਰ ਪਾਰਟੀ ਲੀਡਰਸ਼ਿਪ ਤਮਾਮ ਗੱਲਾਂ ਨੂੰ ਲੈ ਕੇ ਇਹ ਗੱਲਾਂ ਵੀ ਸੀ, ਖਰੜ ਦਾ ਸ਼ਾਇਦ ਵਿਕਾਸ ਉਸ ਤਰੀਕੇ ਨਾਲ ਨਹੀਂ ਹੋ ਰਿਹਾ ਸੀ, ਅਨਮੋਲ ਗਗਨ ਮਾਨ ਆਪ ਖਰੜ ਹਲਕੇ ਦੇ ਵਿੱਚ ਜ਼ਿਆਦਾ ਨਜ਼ਰ ਨਹੀਂ ਆ ਰਹੇ ਸੀ, ਹੈ ਨਾ, ਜਦੋਂ ਤੋਂ ਇਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ ਸੀਗਾ, ਤਾਂ ਮੇਬੀ ਪਾਰਟੀ ਆਲਾਕਮਾਨ ਹੋਰ ਵੀ ਕਈ ਗੱਲਾਂ ਨੂੰ ਲੈ ਕੇ ਨਾਰਾਜ਼ ਸੀ ਇਹਨਾਂ ਤੋਂ, ਤੇ ਖਰੜ ਵਿੱਚ ਕੰਮ ਨਹੀਂ ਹੋ ਰਿਹਾ ਸੀ ਤੇ ਅਨਮੋਲ ਗਗਨ ਮਾਨ ਨਾਲ ਪਾਰਟੀ ਦੀ ਉਸ ਤਰ੍ਹਾਂ ਨਾਲ ਗੱਲਬਾਤ ਨਹੀਂ ਬੈਠ ਰਹੀ ਸੀ। ਤੇ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਅਸਤੀਫਾ ਦੇਣ ਦਾ ਮਨ ਤਾਂ ਬਹੁਤ ਪਹਿਲਾਂ ਬਣਾ ਲਿਆ ਸੀ ਤੇ ਅੱਜ ਉਹ ਅਸਤੀਫਾ ਦਿੱਤਾ ਸੀ, ਇਹਨਾਂ ਨੇ ਦੇ ਵੀ ਦਿੱਤਾ ਸੀ ਪੰਜ ਛੇ ਦਿਨ ਪਹਿਲਾਂ ਹੀ। ਉਸ ਤੋਂ ਬਾਅਦ ਇਹਨਾਂ ਨੂੰ ਦਿੱਲੀ ਸੱਦਿਆ ਜਾਂਦਾ ਹੈ, ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਦੇ ਨੇ। ਅਰਵਿੰਦ ਕੇਜਰੀਵਾਲ ਇਹਨਾਂ ਨੂੰ ਕਈ ਤਰੀਕੇ ਦਾ ਇੱਕ ਤਰੀਕੇ ਨਾਲ ਇਹਨਾਂ ਨੂੰ ਇਹ ਕਹਿੰਦੇ ਨੇ ਕਿ ਨਹੀਂ, ਤੁਸੀਂ ਅਸਤੀਫਾ ਜੋ ਦਿੱਤਾ ਹੈ ਉਸ ਤੋਂ ਪਿੱਛੇ ਹਟ ਜਾਓ, ਹੈ ਨਾ। ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਅਰਵਿੰਦ ਕੇਜਰੀਵਾਲ ਨਾਲ। ਐਸੇ ਕਰਕੇ ਇਹ ਜੋ ਇਹਨਾਂ ਨੇ ਟਵੀਟ ਕੀਤਾ ਸੀ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਮੁਲਾਕਾਤ ਤੋਂ ਬਾਅਦ ਕਿ ਬਈ ਹੌਸਲਾ ਤੇ ਪ੍ਰੇਰਣਾ ਨਾਲ, ਹੌਸਲੇ ਤੇ ਪ੍ਰੇਰਣਾ ਨਾਲ ਭਰ ਦਿੰਦਾ ਹੈ ਅਰਵਿੰਦ ਕੇਜਰੀਵਾਲ ਨਾਲ ਜਦੋਂ ਵੀ ਮਿਲਦੇ ਨੇ, ਹਨਾ। ਤੇ ਉਹ ਤਿੰਨ ਦਿਨ ਪਹਿਲਾਂ ਤਾਂ ਹੌਸਲੇ ਤੇ ਪ੍ਰੇਰਣਾ ਨਾਲ ਭਰੇ ਹੋਏ ਸੀਗੇ, ਪਰ ਤਿੰਨ ਦਿਨ ਬਾਅਦ ਹੀ ਕੀ ਹੋ ਗਿਆ, ਅਚਾਨਕ ਹੀ ਕੀ ਹੋ ਗਿਆ? ਕਿਉਂਕਿ ਦੋਸਤੋ, ਜਿਸ ਤਰ੍ਹਾਂ ਦੇ ਇਲਜ਼ਾਮ ਲਗਾਤਾਰ ਲੱਗਦੇ ਨੇ ਆਮ ਆਦਮੀ ਪਾਰਟੀ ਉੱਤੇ ਲਗਾਏ ਜਾਂਦੇ ਨੇ ਕਿ ਨਹੀਂ, ਇਹ ਇਹ ਤਾਂ ਜੋ ਵੱਡੇ ਵੱਡੇ ਲੀਡਰਸ, ਵੱਡੇ ਵੱਡੇ ਜੋ ਬਿਜ਼ਨਸਮੈਨ ਨੇ, ਵੱਡੇ ਵੱਡੇ ਲੋਕਾਂ ਨੂੰ ਆਪਣੀ ਪਾਰਟੀ ਵਿੱਚ ਇਸ ਕਰਕੇ ਲੈ ਕੇ ਆਉਂਦੇ ਤਾਂ ਕਿ ਪਾਰਟੀ ਨੂੰ ਕੁਝ ਚੰਦਾ ਮਿਲ ਜਾਵੇ ਜਾਂ ਹੋਰ, ਇਸ ਤਰ੍ਹਾਂ ਦੇ ਇਲਜ਼ਾਮ ਲੱਗਣ ਲੱਗੇ ਸੀ ਪਾਰਟੀ ਦੇ ਉੱਤੇ, ਹੈ ਨਾ? ਤਾਂ ਇੱਕ ਤਰੀਕੇ ਨਾਲ ਪਾਰਟੀ ਦਾ ਜੋ ਅਕਸ ਸੀ ਉਹ ਵੀ ਖਰਾਬ ਹੋ ਰਿਹਾ ਸੀ, ਹੈ ਨਾ? ਤਾਂ ਤਮਾਮ ਤਰ੍ਹਾਂ ਦੀ ਗੱਲਾਂ ਸੀ ਦੋਸਤੋ। ਔਰ ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦੀ ਇੰਨੀ ਜ਼ਿਆਦਾ ਕੋਈ ਗੱਲ ਗੱਲਬਾਤ ਜ਼ਰੂਰ ਕਰ ਰਹੇ ਹੋਣਗੇ, ਆਮ ਆਦਮੀ ਪਾਰਟੀ ਵਾਲਿਆਂ ਨਾਲ ਗੱਲਬਾਤ ਵੀ ਉਹਨਾਂ ਦੀ ਹੋਈ ਹੋਵੇਗੀ, ਪਰ ਮੇਨ ਤੌਰ ਤੇ ਉਹਨਾਂ ਦੀ ਜੋ ਗੱਲਬਾਤ ਸੀ ਉਹ ਬੀਜੇਪੀ ਨਾਲ ਹੀ ਚੱਲ ਰਹੀ ਸੀ, ਹੈ ਨਾ? ਸੋ ਆਮ ਆਦਮੀ ਪਾਰਟੀ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਰਣਜੀਤ ਸਿੰਘ ਗਿੱਲ ਸਾਡੇ ਵੱਲ ਤਾਂ ਆਉਣ ਤੋਂ ਰਹੇ, ਹੈ ਨਾ? ਔਰ ਅਨਮੋਲ ਗਗਨ ਮਾਨ ਦਾ ਜੋ ਅਸਤੀਫਾ ਆਇਆ, ਉਸ ਨਾਲ ਪਾਰਟੀ ਦਾ ਜੋ ਅਕਸ ਹੈ ਉਹ ਹੋਰ ਜ਼ਿਆਦਾ ਖਰਾਬ ਹੋਵੇਗਾ, ਕਿਉਂਕਿ ਪਹਿਲਾਂ ਕੰਵਰ ਸੰਧੂ ਦੇ ਟਾਈਮ ਤੇ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਹੋ ਸਕਿਆ ਖਰੜ ਵਿੱਚ। ਹੁਣ ਤਾਂ ਸਰਕਾਰ ਇਹਨਾਂ ਦੀ ਇੰਨੀ ਤਗੜੇ ਤਰੀਕੇ ਨਾਲ, ਨੱਬੇ ਤੋਂ ਜ਼ਿਆਦਾ ਇਹਨਾਂ ਦੇ ਬੰਦੇ ਚੁਣੇ ਹੋਏ ਆਏ ਹੋਏ, ਉਸ ਤੋਂ ਬਾਅਦ ਵੀ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਹੋ ਰਿਹਾ, ਲੋਕ ਨਾਰਾਜ਼ ਹੈ, ਹੈ ਨਾ? ਪਾਰਟੀ ਦਾ ਅਕਸ ਜੋ ਹੈ ਉਹ ਹੋਰ ਜ਼ਿਆਦਾ ਖਰਾਬ ਹੋਵੇਗਾ। ਉਸ ਤੋਂ ਬਾਅਦ ਡੈਮੇਜ ਕੰਟਰੋਲ ਦਾ ਕੰਮ ਵੈਸੇ ਤਾਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਅਰਵਿੰਦ ਕੇਜਰੀਵਾਲ ਨੇ ਇਹਨਾਂ ਨੂੰ ਦਿੱਲੀ ਬੁਲਾਇਆ ਸੀ, ਉਸ ਤੋਂ ਬਾਅਦ ਹੋਰ ਤੇਜ਼ੀ ਨਾਲ ਇਹ ਸ਼ੁਰੂ ਹੋਇਆ ਦੋਸਤੋ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਹੁਣ ਪਾਰਟੀ ਪ੍ਰਧਾਨ ਜੋ ਸੂਬਾ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੇ ਇਹਨਾਂ ਨਾਲ ਜਾ ਕੇ ਮੁਲਾਕਾਤ ਕੀਤੀ, ਇਹਨਾਂ ਦੇ ਘਰ ਜਾ ਕੇ, ਅਨਮੋਲ ਗਗਨ ਮਾਨ ਦੇ ਘਰ ਜਾ ਕੇ ਮੁਲਾਕਾਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਨਹੀਂ ਜੀ, ਅਨਮੋਲ ਗਗਨ ਮਾਨ ਪਾਰਟੀ ਵਿੱਚ ਰਹਿਣਗੇ, ਉਹ ਵਿਧਾਇਕ ਵੀ ਰਹਿਣਗੇ ਤੇ ਹਲਕੇ ਦਾ ਕੰਮ ਵੀ ਹੋਊਗਾ, ਹੈ ਨਾ? ਜੋ ਉਹਨਾਂ ਨੇ ਟਵੀਟ ਕੀਤਾ ਹੈ ਅਮਨ ਅਰੋੜਾ ਨੇ, ਅਮਨ ਅਰੋੜਾ ਦਾ ਜੋ ਦਾ ਜੋ ਟਵੀਟ ਹੈ ਉਹਦੇ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਹਲਕੇ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਿਣਗੇ। ਸੋ ਦੋਸਤੋ, ਹਲਕੇ ਵਿੱਚ ਜੋ ਕੰਮ ਹੋਣੇ ਸੀ ਉਹ ਨਹੀਂ ਹੋ ਰਹੇ ਸੀ ਲਗਾਤਾਰ, ਇਹ ਵੀ ਇੱਕ ਮੇਨ ਗੱਲ ਸੀ। ਸੋ ਇੱਥੇ ਹਲਕੇ ਦੀ ਚੜ੍ਹਦੀ ਕਲਾ ਦੀ, ਸੋ ਉਮੀਦ ਕਰਦੇ ਹਾਂ ਹੁਣ ਖਰੜ ਦੇ ਵਿੱਚ ਜੋ ਦਿੱਕਤਾਂ ਨੇ, ਹੈ ਨਾ, ਚਾਹੇ ਖਰੜ ਦੀ ਸ਼ਿਵਾਲਿਕ ਸਿਟੀ ਦੀ ਗੱਲ ਕਰ ਲਈਏ, ਇਧਰੋਂ ਨਿੱਜਰ ਰੋਡ ਦੇ ਛੱਜੂ ਮਾਜਰਾ ਵਾਲੇ ਪਾਸੇ ਦੀ ਗੱਲ ਕਰ ਲਈਏ, ਚਾਹੇ ਸਨੀ ਐਨਕਲੇਵ ਵਾਲੇ ਪਾਸੇ, ਤਮਾਮ ਤਮਾਮ ਪਾਸੇ ਦਿੱਕਤਾਂ ਹੀ ਦਿੱਕਤਾਂ ਨੇ ਖਰੜ ਵਿੱਚ, ਹੈ ਨਾ? ਸੋ ਉਮੀਦ ਕਰਦੇ ਹਾਂ ਕਿ ਹੁਣ ਸ਼ਾਇਦ ਖਰੜ ਵਿੱਚ ਕੰਮ ਕੰਮਕਾਰ ਹੋਣਗੇ ਤੇ ਅਨਮੋਲ ਗਗਨ ਮਾਨ ਹੁਣ ਪਾਰਟੀ ਵਿੱਚ ਬਰਕਰਾਰ ਨੇ। ਤਾਂ ਡੈਮੇਜ ਕੰਟਰੋਲ ਦੀ ਕੋਸ਼ਿਸ਼ ਜ਼ਰੂਰ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਹੈ, ਪਰ ਡੈਮੇਜ ਕੁਝ ਨਾ ਕੁਝ ਹੋਇਆ ਵੀ ਹੈ, ਕਿਉਂਕਿ ਅਟਕਲਬਾਜ਼ੀਆਂ ਦਾ ਦੌਰ ਬਹੁਤ ਜ਼ਿਆਦਾ ਚੱਲਿਆ, ਕਿਉਂਕਿ ਕੋਈ ਤੁਹਾਡਾ ਨੁਮਾਇੰਦਾ, ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਆਪਣੇ ਪੰਜ ਸਾਲ ਪੂਰੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਅਸਤੀਫਾ ਦੇ ਦੇਵੇ, ਇਹ ਦੋਸਤੋ ਪਾਰਟੀ ਨੂੰ ਕਾਫੀ ਢਾਹ ਲਾਉਣ ਵਾਲੀ ਗੱਲ ਹੁੰਦੀ ਹੈ, ਹੈ ਨਾ? ਜੋ ਵਿਰੋਧੀ ਹੁੰਦੇ ਆ ਉਹਨਾਂ ਨੂੰ ਬਹੁਤ ਸਾਰੇ ਮੌਕੇ ਮਿਲ ਜਾਂਦੇ ਆ। ਤੁਸੀਂ ਦੇਖ ਲਈਆਂ ਹੋਣੀਆਂ ਗੱਲਾਂ, ਉਹ ਚੀਜ਼ਾਂ ਕਿ ਵਾਇਰਲ ਹੋਣ ਲੱਗ ਗਈਆਂ ਚੀਜ਼ਾਂ ਕਿ ਅਨਮੋਲ ਗਗਨ ਮਾਨ ਨੇ ਇੱਕ ਬਿਆਨ ਦਿੱਤਾ ਸੀ, ਜੇ ਪੰਜ ਸਾਲ 'ਚ ਅਸੀਂ ਓਨਾ ਕੰਮ ਨਾ ਕਰ ਸਕੇ ਜਿੰਨਾ ਤੁਸੀਂ ਸੱਤਰ ਸਾਲਾਂ 'ਚ ਕੀਤਾ ਹੈ, ਜਾਂ ਉਸ ਤੋਂ ਵੱਧ ਕੰਮ ਅਸੀਂ ਨਾ ਕਰ ਸਕੇ ਤਾਂ ਮੈਂ ਰਾਜਨੀਤੀ ਛੱਡ ਦਊਂਗੀ। ਸੋ ਰਾਜਨੀਤੀ ਛੱਡਣ ਵਾਲੀ ਗੱਲ ਕਰਤੀ ਸੀ ਇੱਕ ਤਰੀਕੇ ਨਾਲ ਅਨਮੋਲ ਗਗਨ ਮਾਨ ਨੇ। ਸੋ ਪਾਰਟੀ ਨੇ ਡੈਮੇਜ ਕੰਟਰੋਲ ਦਾ ਕੰਮ ਕੀਤਾ ਹੈ, ਫਟਾਫਟ ਕੋਸ਼ਿਸ਼ ਕੀਤੀ ਗਈ ਕਿ ਬਈ ਇਸ ਆ ਜੋ ਸਥਿਤੀ ਪੈਦਾ ਹੋਈ ਹੈ ਇਸ ਨੂੰ ਸੁਧਾਰਿਆ ਜਾਵੇ। ਸੋ ਅਨਮੋਲ ਗਗਨ ਮਾਨ ਦਾ ਅੱਜ ਅਸਤੀਫਾ ਜੋ ਹੈ ਉਹ ਨਾਮਨਜ਼ੂਰ ਹੋ ਗਿਆ। ਔਰ ਜਿੱਥੇ ਤੱਕ ਦੋਸਤੋ ਰਣਜੀਤ ਸਿੰਘ ਗਿੱਲ ਦੀ ਗੱਲ ਹੈ, ਰਣਜੀਤ ਸਿੰਘ ਗਿੱਲ ਦੇ ਬਾਰੇ ਜੋ ਖਬਰ ਹੈ ਦੋਸਤੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਬੀਜੇਪੀ ਵਿੱਚ ਜਾਣ ਦੇ ਕਿਆਸ ਇਹਨਾਂ ਦੇ ਲੱਗ ਰਹੇ ਨੇ, ਕਾਂਗਰਸ ਵਿੱਚ ਜਾਣ ਦੇ ਕੋਈ ਇਹਨਾਂ ਦੇ ਆਸਾਰ ਨਹੀਂ।
ਅਕਾਲੀ ਦਲ ਇਹਨਾਂ ਨੇ ਛੱਡ ਹੀ ਦਿੱਤਾ ਹੈ। ਔਰ ਕੱਲ ਜਦੋਂ ਅਸਤੀਫਾ ਦਿੱਤਾ ਸੀ ਅਨਮੋਲ ਗਗਨ ਮਾਨ ਨੇ, ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਦੋਸਤੋ ਇੱਕ ਹੋਰ ਸੋਸ਼ਲ ਮੀਡੀਆ ਪੋਸਟ ਇਹਨਾਂ ਦੀ ਆ ਜਾਂਦੀ ਹੈ, ਜਿਸ ਤੇ ਕਹਿੰਦੇ ਨੇ ਕਿ ਖਰੜ ਹਲਕੇ ਦੇ ਭੈਣ ਭਰਾਵਾਂ ਨੂੰ ਗੁਰਫਤਿਹ, ਹਨਾ। ਉਸ ਤੋਂ ਬਾਅਦ ਇਹ ਕਹਿੰਦੇ ਹੁਣ ਸਮਾਂ ਆ ਗਿਆ ਹੈ, ਜੋ ਵੀ ਹਲਕਾ ਨਿਵਾਸੀਆਂ ਪੰਜਾਬ, ਪੰਜਾਬੀਅਤ ਅਤੇ ਦੇਸ਼ ਹਿੱਤ ਲਈ ਉਚਿਤ ਹੋਵੇਗਾ ਉਹੀ ਨਿਰਣਾ ਲਿਆ ਜਾਵੇਗਾ, ਹੈ ਨਾ। ਪੰਜਾਬ ਪੰਜਾਬੀਅਤ ਦੀ ਗੱਲ ਤਾਂ ਅਕਸਰ ਕੀਤੀ ਜਾਂਦੀ ਹੈ, ਦੇਸ਼ ਹਿੱਤ ਦੀ ਜਦੋਂ ਗੱਲ ਦੋਸਤੋ ਕਰ ਦਿੱਤੀ ਜਾਂਦੀ ਹੈ, ਹੈ ਨਾ, ਇਹ ਜੋ ਲੈਂਗੁਏਜ ਹੈ ਇਹ ਪੋਲੀਟੀਕਲ ਲੈਂਗੁਏਜ ਹੈ ਦੋਸਤੋ, ਹੈ ਨਾ, ਇਹ ਇੱਕ ਸਿਆਸੀ ਲੈਂਗੁਏਜ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੇ ਇਹ ਇੰਡੀਕੇਸ਼ਨ ਹੈ ਸਾਫ਼-ਸਾਫ਼, ਹੈ ਨਾ, ਕਿ ਇਹ ਬੀਜੇਪੀ ਵੱਲ ਟਿਲਟ ਹੋ ਰਹੇ ਨੇ। ਹਾਲਾਂਕਿ ਇਹ ਕੋਈ ਦੋਸਤੋ ਫਾਈਨਲ ਗੱਲ ਨਹੀਂ ਹੈ, ਫਾਈਨਲ ਗੱਲ ਨਹੀਂ, ਗਲਤ ਵੀ ਹੋ ਸਕਦਾ ਮੈਂ, ਹੈ ਨਾ, ਜੋ ਵੀ ਸਾਨੂੰ ਖਬਰਾਂ ਮਿਲੀਆਂ ਨੇ, ਜੋ ਸੋਰਸਸ ਨੇ ਉਹ ਵੀ ਗਲਤ ਹੋ ਸਕਦੇ ਨੇ, ਹੈ ਨਾ, ਪਰ ਜ਼ਿਆਦਾ ਚਾਂਸ ਇਹੀ ਨੇ ਕਿ ਰਣਜੀਤ ਸਿੰਘ ਗਿੱਲ ਬੀਜੇਪੀ ਜੁਆਇਨ ਕਰ ਲੈਣਗੇ। ਤੁਹਾਨੂੰ ਆ ਵੀ ਦੱਸ ਦਿਖਾ ਦਿੰਦੇ ਦੋਸਤੋ, ਇਹ ਇੱਕ ਉੱਤਮ ਹਿੰਦੂ ਅਖਬਾਰ ਹੈ, ਹੈ ਨਾ, ਇਹਨਾਂ ਨੇ ਤਾਂ ਇਹ ਡਿਕਲੇਅਰ ਵੀ ਕਰ ਦਿੱਤਾ ਸੀਗਾ ਜਿਸ ਦਿਨ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ ਰਣਜੀਤ ਸਿੰਘ ਗਿੱਲ ਨੇ ਅਕਾਲੀ ਦਲ ਤੋਂ, ਇਹਨਾਂ ਨੇ ਉਸੇ ਦਿਨ ਡਿਕਲੇਅਰ ਕਰਤਾ ਸੀ ਕਿ ਰਣਜੀਤ ਸਿੰਘ ਗਿੱਲ ਆਮ ਬੀਜੇਪੀ ਜੁਆਇਨ ਕਰਨਗੇ ਅਗਲੇ ਦਿਨ। ਹਾਲਾਂਕਿ ਹਾਲੇ ਤੱਕ ਇਹਨਾਂ ਨੇ ਬੀਜੇਪੀ ਜੁਆਇਨ ਕੀਤੀ ਨਹੀਂ ਹੈ, ਪਰ ਉਮੀਦ ਇਹੀ ਹੈ ਕਿ ਹੁਣ ਉਹ ਬਹੁਤ ਛੇਤੀ ਇਹ ਬੀਜੇਪੀ ਜੁਆਇਨ ਕਰ ਲੈਣਗੇ, ਕਿਉਂਕਿ ਇਧਰੋਂ ਜੋ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਸੀ ਉਹ ਵਾਲੀ ਗੱਲ ਤਾਂ ਹੁਣ ਖਤਮ ਹੋ ਗਈ ਹੈ ਨਾ। ਅਟਕਲਬਾਜ਼ੀਆਂ ਦਾ ਦੌਰ, ਜੋ ਕਿਆਸ ਰਾਈਆਂ ਦਾ ਦਾ ਜੋ ਦੌਰ ਸੀ ਉਹ ਖਤਮ ਹੋ ਗਿਆ ਹੋਵੇਗਾ, ਉਮੀਦ ਕਰਦੇ ਹਾਂ ਦੋਸਤੋ, ਹੈ ਨਾ। ਤੇ ਅਨਮੋਲ ਗਗਨ ਮਾਨ ਵੱਲੋਂ ਹਾਲਾਂਕਿ ਕੋਈ ਪ੍ਰੋਪਰ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ, ਉਹਨਾਂ ਦੀ ਕੋਈ ਸਟੇਟਮੈਂਟ ਨਹੀਂ ਆਈ ਹੈ, ਨਾ ਤਾਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ, ਪਰ ਪਾਰਟੀ ਨੇ ਉਹਨਾਂ ਵੱਲੋਂ ਜ਼ਰੂਰ ਕਹਿ ਦਿੱਤਾ ਹੈ ਕਿ ਅਨਮੋਲ ਗਗਨ ਮਾਨ ਨੇ ਪਾਰਟੀ ਦਾ ਫੈਸਲਾ ਸਵੀਕਾਰ ਕਰ ਲਿਆ ਕਿ ਬਈ ਉਹਨਾਂ ਦਾ ਜੋ ਅਸਤੀਫਾ ਸੀ ਉਸ ਨੂੰ ਅਸੀਂ ਨਾਮਨਜ਼ੂਰ ਕਰਦੇ ਹਾਂ। ਸੋ ਜੋ ਹਾਲਾਤ ਬਣੇ ਸੀ, ਆਮ ਆਦਮੀ ਪਾਰਟੀ ਨੇ ਡੈਮੇਜ ਕੰਟਰੋਲ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਜੋ ਡੈਮੇਜ ਹੋਣਾ ਹੁੰਦਾ ਹੈ ਉਹ ਦੋਸਤੋ ਕਾਫੀ ਹੱਦ ਤੱਕ ਹੋ ਵੀ ਗਿਆ ਹੋਵੇਗਾ, ਜੋ ਪੋਲੀਟੀਕਲ ਡੈਮੇਜ ਹੁੰਦਾ ਹੈ। ਹਾਂ, ਡੈਮੇਜ ਕੰਟਰੋਲ ਉਦੋਂ ਜ਼ਰੂਰ ਹੋ ਜਾਵੇਗਾ ਜੇ ਖਰੜ ਦਾ ਜੋ ਕੰਮ ਰੁਕੇ ਹੋਏ ਨੇ ਖਰੜ ਦੇ, ਜੋ ਕੰਮ ਹੋ ਜਾਣ ਅਗਲੇ ਇੱਕ ਡੇਢ ਸਾਲ ਦੇ ਅੰਦਰ ਅੰਦਰ ਬਹੁਤ ਬਿਹਤਰ ਤਰੀਕੇ ਨਾਲ, ਹੈ ਨਾ, ਤਾਂ ਫਿਰ ਅਨਮੋਲ ਗਗਨ ਮਾਨ ਵੀ ਖੁੱਲ੍ਹ ਕੇ ਕਹਿਣ ਜੋਗੇ ਹੋ ਜਾਣਗੇ ਕਿ ਹਾਂਜੀ ਦੇਖੋ, ਜੋ ਕੰਮ ਤੁਸੀਂ ਸੱਤਰ ਸਾਲਾਂ 'ਚ ਨਹੀਂ ਕੀਤੇ ਸੀ ਉਹ ਅਸੀਂ ਪੰਜ ਸਾਲਾਂ 'ਚ ਕਰਕੇ ਦਿਖਾ ਦਿੱਤੇ ਹੈ, ਹੈ ਨਾ। ਤਾਂ ਇਹ ਦੋਸਤੋ ਕੁੱਲ ਮਿਲਾ ਕੇ ਗੱਲਬਾਤ ਹੈ, ਜੋ ਕਿਆਸ ਰਾਈਆਂ ਚੱਲ ਰਹੀਆਂ ਸੀ ਉਹਨਾਂ ਤੇ ਫਿਲਹਾਲ ਬ੍ਰੇਕ ਲੱਗ ਗਈ ਹੈ ਤੇ ਜੋ ਤਾਜ਼ਾ ਸਥਿਤੀ ਹੈ ਉਹ ਤੁਹਾਡੇ ਸਾਹਮਣੇ ਹੈ ਦੋਸਤੋ। ਧੰਨਵਾਦ।